ਜਿਹੜਾ ਰਾਹੁਲ ਗਾਂਧੀ ਰੌਲਾ ਪਾ ਰਹੇ ਨੇ ਈ ਵੀ ਐਮ ਦਾ, ਜਿਸ ਤਰੀਕੇ ਨਾਲ ਇੱਥੇ ਵੀ ਉਹੀ
ਉਹ ਵੱਡਾ ਖੇਡ ਹੋਇਆ ਹੈ, ਉਹ ਰੌਲੇ ਦਾ ਤਾਂ ਕੋਈ ਫਾਇਦਾ ਹੀ ਨਹੀਂ ਨਾ ਹੋਇਆ ਬਹੁਤਾ, ਕਿਉਂਕਿ ਉਹਨਾਂ ਨੂੰ ਜਿੱਡੀ ਮੁਹਿੰਮ ਚਲਾਉਣੀ ਚਾਹੀਦੀ ਸੀ ਉਹ ਤਾਂ ਚੱਲੀ ਨਹੀਂ।
ਉਸ ਤਰੀਕੇ ਨਾਲ ਉਹਨਾਂ ਤੋਂ ਵੀ ਨਹੀਂ ਕਰ ਹੋਇਆ।
ਮੈਂ ਕਹਿਣਾ ਜਿੱਡੀ ਮੁਹਿੰਮ ਚਾਹੀਦੀ ਸੀ ਉਹਦੀ ਤਾਂ ਚੱਲੀ ਨਹੀਂ, ਕਿਉਂਕਿ ਇਹਨੇ ਸਮਝ ਲਿਆ ਜਿਹੜੇ ਜਿਹਨੇ ਉਹਨਾਂ ਨੇ ਗੱਲਾਂ ਕਹੀਆਂ ਆਹ ਕਰਦੇ ਨੇ, ਉਹਨੇ ਅੱਧੀਆਂ ਵਿੱਚੋਂ ਵੀ ਦੱਸੋ ਹੀ ਨਾ, ਪਾੜੋ ਰੌਲਾ ਜਿਹੜਾ ਪਾਉਣਾ ਹੈ, ਕਿਉਂਕਿ ਅੱਗੇ ਤਾਂ ਹੀ ਦੱਸਦੇ ਸੀ ਜੇ ਸਾਡੇ ਕੋਲ ਡਾਟਾ ਹੋਊਗਾ।
ਹੂੰ ਹੂੰ
ਜੇ ਮੈਂ ਤੁਹਾਨੂੰ ਅੰਦਰ ਹੀ ਨਹੀਂ ਵੜਨ ਦਿੰਦਾ, ਤੁਹਾਨੂੰ ਕੀ ਪਤਾ ਮੈਂ ਅੰਦਰ ਬੈਠਾ ਕੀ ਕਰਨਾ। ਤੁਸੀਂ ਮੈਨੂੰ ਫੋਨ ਕਰਿਆ ਕਿ ਜੀ ਮੈਂ ਆ ਗਿਆ, ਮੈਂ ਤੁਹਾਡਾ ਫੋਨ ਵੀ ਨਾ ਚੱਕਾਂ, ਗੇਟ ਵੀ ਨਾ ਖੋਲ੍ਹਾਂ, ਤੁਹਾਨੂੰ ਕੀ ਪਤਾ ਵੀ ਮੈਂ ਅੰਦਰ ਹੈਗਾ ਕਿ ਨਹੀਂ ਹੈਗਾ। ਠੀਕ ਹੈ, ਮੈਂ ਤੁਹਾਨੂੰ ਦੱਸਣਾ ਹੈ ਨਹੀਂ, ਬੈਠਾ ਮੈਂ ਅੰਦਰ ਹੀ ਹਾਂ। ਬਾਅਦ ਚ ਅੱਧੇ ਘੰਟੇ ਬਾਅਦ ਇੱਧਰ ਦੀ ਆ ਕੇ ਹਾਂ ਅੱਛਾ ਅੱਛਾ ਉਹ ਹੋ ਜਾਂ ਉਹ ਪਿਛਲੇ ਗੇਟ ਲੰਘ ਕੇ ਆ ਜਾ ਵੀ ਅੱਛਾ ਅੱਛਾ ਤੁਸੀਂ ਆ ਗਏ ਸੀ, ਮੈਂ ਯਾਰ ਮੈਨੂੰ ਜਾਣਾ ਪੈ ਗਿਆ ਸੀ। ਇਹ ਬੇਈਮਾਨੀ ਹੁੰਦੀ ਹੈ, ਜਦ ਤੁਸੀਂ ਦੱਸਦੇ ਨਹੀਂ, ਲੁੱਕ ਰੱਖਦੇ ਹੋ, ਬੇਈਮਾਨੀ ਹੈ। ਚਲੋ ਨਿੱਜੀ ਜੀਵਨ ਤਾਂ ਤੁਸੀਂ ਫਿਰ ਵੀ ਬੇ ਮਤਲਬ ਲੁੱਕ ਰੱਖ ਸਕਦੇ ਹੋ ਵੀ ਮੇਰੀ ਪ੍ਰਾਈਵੇਸੀ ਹੈ, ਪਰ ਜਿਹੜਾ ਸਮਾਜਿਕ ਜੀਵਨ ਹੈ, ਜਿਹੜਾ ਸਰਕਾਰੀ ਜੀਵਨ ਹੈ, ਉਹ 'ਚ ਲੁੱਕ ਕਿਵੇਂ ਰੱਖੋਗੇ?
ਜੀ।
ਸਰਕਾਰੀ ਜੀਵਨ ਤਾਂ ਤੁਹਾਨੂੰ ਇਹ ਹੈ ਨਹੀਂ ਨਾ ਅਧਿਕਾਰ, ਖਾਸ ਕਰਕੇ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਦਿਖਾਉਣੀਆਂ ਹੋਣ। ਸੋ ਚੋਣ ਕਮਿਸ਼ਨ ਨੇ ਸਾਰੇ ਮਾਪਦੰਡ ਤੋੜ ਤੇ ਲੋਕਾਂ ਨੂੰ ਅੰਕੜੇ ਦੱਸਣ ਦੇ, ਇੱਕ ਵੀ ਨਹੀਂ ਕਰਿਆ।